ਇਸ ਐਤਵਾਰ ਕਹਿੰਦਾ, ਮਹਾਰਾਜ ਤੁਹਾਡੇ ਮੈਂ ਪਹਿਲੀ ਵਾਰੀ ਦਰਸ਼ਨ ਕਰਨ ਆਇਆ। ਕਹਿੰਦਾ, ਮੈਂ ਤੁਹਾਡੀ ਵੀਡੀਓ ਦੇਖੀ ਵੀ ਮੂਲ ਮੰਤਰ ਦਾ ਜਾਪ ਕਰਕੇ ਸਾਰੇ ਦੁੱਖ ਦੂਰ ਹੁੰਦੇ। ਕਹਿੰਦਾ, ਮੈਂ ਕਿਹਾ ਵੀ ਦੇਖਦੇ ਆ ਕਰਕੇ, ਸੰਤਾਂ ਨੇ ਕਿਹਾ ਦੇਖਦੇ ਆ ਹੁੰਦੇ ਕਿ ਨਹੀਂ ਹੁੰਦੇ। ਕਹਿੰਦਾ, ਮੈਨੂੰ ਦੋ ਰੋਗ ਸੀ, ਦੋ ਰੋਗ ਸੀ ਜਿਸ ਸਰੀਰ। ਡਾਕਟਰ ਨੇ ਕਿਹਾ ਸੀ ਇੱਕ ਰੋਗ ਤੇਰਾ ਠੀਕ ਹੋ ਜਾਣਾ, ਜਿਹੜਾ ਇਹ ਰੋਗ ਹੈ ਇਹ ਸਾਰੀ ਉਮਰ ਤੇਰਾ ਠੀਕ ਨਹੀਂ ਹੋ ਸਕਦਾ, ਦਵਾਈਆਂ ਨਾਲ ਵੀ ਠੀਕ ਨਹੀਂ ਹੋ ਸਕਦਾ।
ਅੱਛਾ, ਠੀਕ ਹੈ।
ਹੁਣ ਸੁਣਨ ਵਾਲੀ ਗੱਲ ਅੱਗੇ ਕਿਹੜੀ ਹੈ? ਡਾਕਟਰ ਨੇ ਕਿਹਾ ਵੀ ਆਹ ਰੋਗ ਤੇਰਾ ਠੀਕ ਨਹੀਂ ਹੋ ਸਕਦਾ ਦਵਾਈਆਂ ਨਾਲ ਵੀ। ਕਹਿੰਦਾ, ਮੈਂ ਇੱਕ ਮਹੀਨਾ ਮੂਲ ਮੰਤਰ ਕੀਤਾ ਜਿੱਦਾਂ ਤੁਸੀਂ ਕਿਹਾ ਵੀ ਇਦਾਂ ਕਰਨਾ। ਕਹਿੰਦਾ, ਜਿਹੜਾ ਡਾਕਟਰ ਨੇ ਕਿਹਾ ਸੀ ਵੀ ਦਵਾਈਆਂ ਨਾਲ ਰੋਗ ਨਹੀਂ, ਉਹ ਮੇਰਾ ਰੋਗ ਠੀਕ ਹੋ ਗਿਆ।
ਠੀਕ ਹੋ ਗਿਆ, ਦੇਖ ਲਓ।
ਉਹ ਹੁਣ ਵਿਸਾਖੀ ਨੂੰ ਵੀ ਆਏਗਾ, ਤੁਹਾਨੂੰ ਮਿਲਾਵਾਂਗੇ। ਜਿਹੜਾ ਰੋਗ ਦਵਾਈਆਂ ਨਾਲ ਠੀਕ ਨਹੀਂ ਸੀ ਹੁੰਦਾ, ਉਹ ਨਾਮ ਨਾਲ ਠੀਕ ਹੋ ਗਿਆ। ਦੂਜਾ ਰੋਗ ਹੈਗਾ ਜੀ ਜਿਹੜਾ ਦਵਾਈਆਂ ਹਾਂ, ਇਹ ਮਹਾਰਾਜ ਦੀ ਕਿਰਪਾ।
ਦਵਾਈਆਂ ਵਾਲਾ ਹੈਗਾ।